ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਵੀਰੋ, ਅੱਜ ਆਪਾਂ ਰੌਣੀ ਮੇਲੇ 'ਤੇ ਵਿਜ਼ਿਟ ਕਰਿਆ ਸੀਗਾ ਅਤੇ ਉਹਦੀਆਂ ਕੁਝ ਕੁ ਝਲਕੀਆਂ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਕਿਰਪਾ ਕਰਕੇ ਵੀਡੀਓ ਨਾਲ ਬਣੇ ਰਹੋ ਅਤੇ ਜਿਹੜੇ ਕਿਸਾਨ ਵੀਰ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਦੇਖੋ ਕੀ ਕੀ ਨਵਾਂ ਹੋ ਰਿਹਾ ਰੌਣੀ ਮੇਲੇ ਦੇ ਵਿੱਚ। ਧੰਨਵਾਦ।
ਹੋਰ
ਆਹ ਵੱਟ ਤੇ ਕਿਵੇਂ ਮਿੱਟੀ ਲਾਊਗਾ ਇਹ?
ਐਂ ਚੱਕ ਚੱਕ ਕੇ ਪਿੱਛੇ ਰੂਲ ਆ ਜਾਂਦਾ।
ਕੀਮਤ ਕਿੰਨੀ ਆ ਵੀਰੇ?
ਹੋਰ ਤਾਂ ਹੀ ਉਹ ਨਹੀਂ ਕਰਦੇ। ਹੋਰ ਬਾਅਦ
ਮੱਝਾਂ ਦੀ ਫਿਰ ਤੁਸੀਂ ਝੋਟੀ ਲਾ ਲਓ, ਉਹਦੇ ਵਿੱਚ ਮੱਝਾਂ ਦੀ ਦੋਵਾਂ ਦੀ ਚੁਆਈ ਹੈ। ਉਹ ਚਾਹੇ ਤੁਸੀਂ ਚਾਰ ਪਸ਼ੂ ਦੀ ਚੁਆਈ ਕਰ ਲਓ, ਚਾਹੇ 40 ਦੀ ਕਰ ਲਓ, ਉਹ ਫੁੱਲ ਹੈਵੀ ਡਿਊਟੀ ਮਸ਼ੀਨ ਆ। ਇੱਕ can ਦਾ 34,000।
ਭੈਣ ਭਰਦੇ ਮੈਂ
ਤੁਹਾਨੂੰ ਇਹ ਨਹੀਂ ਹੈਗਾ ਵੀ ਤੁਹਾਡੇ ਅੱਧੇ ਪਸ਼ੂਆਂ ਦੀ ਚੁਆਈ ਹੋਊਗੀ।
2000 ਰੁਪਏ ਦੀ ਮਿਲਦੀ ਆ।
2000 ਦੀ?
ਹਾਂ।
ਛੋਟੀ
ਛੋਟੀ ਪੈਕਿੰਗ ਉਹੀ 500 ਰੁਪਏ ਦੀ ਮਿਲ ਜੂਗੀ, 525 ਦੀ ਮਿਲ ਜੂਗੀ। 250 ml ਆਉਂਦੀ ਹੈ, 40 ml ਢੋਲੀ ਚ ਪਾ ਦਿਓ, ਇਹ ਤੋਂ ਵਧੀਆ ਕੋਈ।
ਰੰਗ ਰੁੰਗ ਬੜਾ ਘੈਂਟ ਕਰਿਆ
ਕਿੱਥੇ ਵੜ ਗਏ?
ਕੋਈ ਯਾਰ ਲੈ ਨਾ ਲਈਏ ਯਾਰ ਉਹ ਬਾਬੇ।
ਤੋਂ ਖਲਾਉਣੇ ਆ।
ਬੜੀ ਕਿਹੜੀ ਨੂੰ?
ਉਹ ਤਾਂ ਮੈਨੂੰ ਪਤਾ ਤੁਹਾਡਾ।
ਆ ਕਿਹੜਾ ਆ ਗਿਆ ਬਈ?
ਵੀਰਵਾਲ ਬਹੁਤ ਟੌਪ ਦੀ ਚੀਜ਼ ਆ।
ਰੰਗ ਹੀ ਬੜਾ ਵਧੀਆ ਇਹਦਾ। ਹੈ।
ਕਰੀਏ ਤਾਂ ਕਿ ਕਿਸਾਨੀ ਦੇ ਵਿੱਚ ਬਹੁਤ ਪ੍ਰੋਬਲਮਸ ਆ ਰਹੀਆਂ ਨੇ। ਤੇ ਇਹ ਕਿਤਾਬ ਜਾਣ ਤੋਂ ਪਹਿਲਾਂ ਜ਼ਰੂਰ ਲੈ ਕੇ ਜਾਓ। ਇੱਦਾਂ ਦੀ ਕਿਤਾਬ ਅਸੀਂ ਇੱਕ ਫਿਰ ਹਾੜੀ ਦੀ ਬਣਾਈ ਹੋਈ ਹੈ, ਜਦੋਂ ਅਗਲਾ ਮੇਲਾ ਲੱਗੂਗਾ ਸਤੰਬਰ 'ਚ, ਫਿਰ ਤੁਹਾਨੂੰ ਉਹ ਕਿਤਾਬ ਦੇਵਾਂਗੇ। ਸੋ ਸਾਡੇ ਜੋ ਮੇਲਾ ਹੈ, ਇਹਦਾ ਉਦੇਸ਼ ਹੈ ਕਿ ਖੇਤੀ ਨਾਲ ਸਹਾਇਕ ਧੰਦਾ, ਪਰਿਵਾਰ ਸੁਖੀ ਤੇ ਮੁਨਾਫਾ ਵੀ ਚੰਗਾ। ਜਦੋਂ ਆਪਾਂ ਸਾਰੇ ਤੁਸੀਂ ਕਾਫੀ ਖੇਤੀ ਸੁਣਦੇ ਹੋਏ ਹੋ, ਪਹਿਲਾਂ ਆਪਾਂ ਜਦੋਂ ਖੇਤੀ ਕਰਦੇ ਸੀ, ਹਰੇਕ ਘਰ ਦੇ ਵਿੱਚ ਮੱਝਾਂ ਗਾਵਾਂ ਰੱਖਦੇ ਸੀ। ਪਹਿਲਾਂ ਤਾਂ ਆਪਾਂ ਦੁੱਧ ਵੀ ਨਹੀਂ ਸੀ ਵੇਚਦੇ ਹੁੰਦੇ, ਕਿ ਅਸੀਂ ਦੁੱਧ ਦੇ ਪੁੱਤ ਜਾਂ ਦੁੱਧ ਔਰ ਪੁੱਤ ਵਰਗੇ ਦੁੱਧ ਹੁੰਦਾ, ਆਪਾਂ ਵੇਚਦੇ ਨਹੀਂ ਸੀ ਹੁੰਦੇ। ਚਲੋ ਫਿਰ ਆਪਾਂ ਸੋਚਿਆ ਵੀ ਕੋਈ ਇਨਕਮ ਆ ਜਾਂਦੀ, ਦੁੱਧ ਆਪਾਂ ਵੇਚਣਾ ਸ਼ੁਰੂ ਕਰ। ਇੱਕ ਸਬਜ਼ੀਆਂ ਦੀ ਕਿੱਟ ਹੈ ਤੇ ਇਹਦੇ ਵਿੱਚ 12 ਸਬਜ਼ੀਆਂ ਨੇ। 12 ਸਬਜ਼ੀਆਂ ਜਿਹੜੀਆਂ ਵੈਰਾਈਟੀਆਂ ਨੇ ਸੀਗੀਆਂ, ਉਹ ਪਾਈਆਂ ਹੋਈਆਂ ਨੇ ਤੇ 12 ਹੀ ਹੁਣ ਲੱਗਣੀਆਂ ਨੇ ਸਾਉਣੀ ਦੇ ਵਿੱਚ। ਸੋ ਜਦੋਂ ਇਹ ਆਪਾਂ ਲਾਉਂਦੇ ਆ ਤੇ ਇੱਕ ਤਾਂ ਤੁਹਾਡੇ ਕੋਲ 12 ਸਬਜ਼ੀਆਂ ਹੋ ਗਈਆਂ ਜਿਹੜੀਆਂ ਹੁਣ ਇਸ ਸੀਜ਼ਨ 'ਚ ਲੱਗ।